ਜਿਹੜਾ ਆਪਣਾ ਬੀਜੇਪੀ ਸਰਕਾਰ, ਜੋ ਜ਼ਾਲਮ ਸਰਕਾਰ, ਹਿਟਲਰ ਤੋਂ ਵੀ ਮਾੜਾ ਸਾਬਤ ਹੋਇਆ ਮੋਦੀ, ਨਰਿੰਦਰ ਮੋਦੀ। ਇਹ ਜੋ ਕਿਸਾਨਾਂ ਦੇ ਵਿਰੋਧ, ਕਿਸਾਨਾਂ ਦੇ ਖਿਲਾਫ ਜੋ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ ਤੇ ਜਿਹੜਾ ਯੰਗ ਮੁੰਡਾ ਸਾਡਾ ਸ਼ਹੀਦ ਹੋਇਆ ਉੱਥੇ, ਉਹਦੇ ਰੋਸ ਦੇ ਵਿੱਚ ਉਹਨੂੰ ਸ਼ਰਧਾਂਜਲੀ ਦੇਣ ਦੇ ਵਿੱਚ ਅੱਜ ਅਸੀਂ ਕੈਂਡਲ ਮਾਰਚ ਕੱਢੀ ਸੀਗੀ। ਬੀਜੇਪੀ ਕਦੀ ਕਿਸੇ ਦਾ ਵੀ ਭਲਾਈ ਚਾਹੁੰਦੀ ਨਹੀਂ ਹੈਗੀ, because ਪਹਿਲਾਂ ਵੀ ਇਹ ਆਪਣੇ ਜਿਹੜੇ ਵਾਅਦੇ ਕਰਕੇ ਆਏ ਸੀ ਨਾ, ਇਹ ਉਹਨਾਂ ਦੇ ਪੂਰੀ ਨਿਥਰੀ ਹੈਗੀ ਹੈ। ਤੇ ਇਹਨਾਂ ਨੇ ਪਹਿਲੇ ਵੀ ਜਦੋਂ ਪਹਿਲੇ ਦਿੱਲੀ ਨੂੰ ਮੋਰਚਾ ਲੱਗਿਆ ਸੀਗਾ, ਉਸ ਵੇਲੇ ਵੀ ਮੋਦੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਉਹ ਤਿੰਨ ਬਿੱਲ ਆਪਣੇ ਵਾਪਸ ਲਵਾਂਗੇ, ਜਿਹਦੇ ਤੋਂ ਬਿਲਕੁਲ ਹੀ ਮੁੱਕਰ ਕੇ ਯੂ ਟਰਨ ਲਿੱਤਾ ਇਹਨਾਂ ਨੇ, ਜਿਹਦੇ ਕਰਕੇ ਹੁਣ ਕਿਸਾਨਾਂ ਨੂੰ ਦੁਬਾਰਾ ਫਿਰ ਇੱਕ ਮੋਰਚਾ ਦੁਬਾਰਾ ਲਾਣਾ ਪੈ ਰਿਹਾ। ਜਿਹੜਾ ਆਪਣਾ ਬੀਜੇਪੀ ਸਰਕਾਰ, ਜੋ ਜ਼ਾਲਮ ਸਰਕਾਰ, ਹਿਟਲਰ ਤੋਂ ਵੀ ਮਾੜਾ ਸਾਬਤ ਹੋਇਆ ਮੋਦੀ, ਨਰਿੰਦਰ ਮੋਦੀ। ਇਹ ਜੋ ਕਿਸਾਨਾਂ ਦੇ ਵਿਰੋਧ, ਕਿਸਾਨਾਂ ਦੇ ਖਿਲਾਫ ਜੋ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ ਤੇ ਜਿਹੜਾ ਯੰਗ ਮੁੰਡਾ ਸਾਡਾ ਸ਼ਹੀਦ ਹੋਇਆ ਉੱਥੇ, ਉਹਦੇ ਰੋਸ ਦੇ ਵਿੱਚ ਉਹਨੂੰ ਸ਼ਰਧਾਂਜਲੀ ਦੇਣ ਦੇ ਵਿੱਚ ਅੱਜ ਅਸੀਂ ਕੈਂਡਲ ਮਾਰਚ ਕੱਢੀ ਸੀਗੀ। ਬੀਜੇਪੀ ਕਦੀ ਕਿਸੇ ਦਾ ਵੀ ਭਲਾਈ ਚਾਹੁੰਦੀ ਨਹੀਂ ਹੈਗੀ, because ਪਹਿਲਾਂ ਵੀ ਇਹ ਆਪਣੇ ਜਿਹੜੇ ਵਾਅਦੇ ਕਰਕੇ ਆਏ ਸੀ ਨਾ, ਇਹ ਉਹਨਾਂ ਦੇ ਪੂਰੀ ਨਿਥਰੀ ਹੈਗੀ ਹੈ। ਤੇ ਇਹਨਾਂ ਨੇ ਪਹਿਲੇ ਵੀ ਜਦੋਂ ਪਹਿਲੇ ਦਿੱਲੀ ਨੂੰ ਮੋਰਚਾ ਲੱਗਿਆ ਸੀਗਾ, ਉਸ ਵੇਲੇ ਵੀ ਮੋਦੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਉਹ ਤਿੰਨ ਬਿੱਲ ਆਪਣੇ ਵਾਪਸ ਲਵਾਂਗੇ, ਜਿਹਦੇ ਤੋਂ ਬਿਲਕੁਲ ਹੀ ਮੁੱਕਰ ਕੇ ਯੂ ਟਰਨ ਲਿੱਤਾ ਇਹਨਾਂ ਨੇ, ਜਿਹਦੇ ਕਰਕੇ ਹੁਣ ਕਿਸਾਨਾਂ ਨੂੰ ਦੁਬਾਰਾ ਫਿਰ ਇੱਕ ਮੋਰਚਾ ਦੁਬਾਰਾ ਲਾਣਾ ਪੈ ਰਿਹਾ। ਜਿਹੜਾ ਆਪਣਾ ਬੀਜੇਪੀ ਸਰਕਾਰ, ਜੋ ਜ਼ਾਲਮ ਸਰਕਾਰ, ਹਿਟਲਰ ਤੋਂ ਵੀ ਮਾੜਾ ਸਾਬਤ ਹੋਇਆ ਮੋਦੀ, ਨਰਿੰਦਰ ਮੋਦੀ। ਇਹ ਜੋ ਕਿਸਾਨਾਂ ਦੇ ਵਿਰੋਧ, ਕਿਸਾਨਾਂ ਦੇ ਖਿਲਾਫ ਜੋ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ ਤੇ ਜਿਹੜਾ ਯੰਗ ਮੁੰਡਾ ਸਾਡਾ ਸ਼ਹੀਦ ਹੋਇਆ ਉੱਥੇ, ਉਹਦੇ ਰੋਸ ਦੇ ਵਿੱਚ ਉਹਨੂੰ ਸ਼ਰਧਾਂਜਲੀ ਦੇਣ ਦੇ ਵਿੱਚ ਅੱਜ ਅਸੀਂ ਕੈਂਡਲ ਮਾਰਚ ਕੱਢੀ ਸੀਗੀ। ਬੀਜੇਪੀ ਕਦੀ ਕਿਸੇ ਦਾ ਵੀ ਭਲਾਈ ਚਾਹੁੰਦੀ ਨਹੀਂ ਹੈਗੀ, because ਪਹਿਲਾਂ ਵੀ ਇਹ ਆਪਣੇ ਜਿਹੜੇ ਵਾਅਦੇ ਕਰਕੇ ਆਏ ਸੀ ਨਾ, ਇਹ ਉਹਨਾਂ ਦੇ ਪੂਰੀ ਨਿਥਰੀ ਹੈਗੀ ਹੈ। ਤੇ ਇਹਨਾਂ ਨੇ ਪਹਿਲੇ ਵੀ ਜਦੋਂ ਪਹਿਲੇ ਦਿੱਲੀ ਨੂੰ ਮੋਰਚਾ ਲੱਗਿਆ ਸੀਗਾ, ਉਸ ਵੇਲੇ ਵੀ ਮੋਦੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਉਹ ਤਿੰਨ ਬਿੱਲ ਆਪਣੇ ਵਾਪਸ ਲਵਾਂਗੇ, ਜਿਹਦੇ ਤੋਂ ਬਿਲਕੁਲ ਹੀ ਮੁੱਕਰ ਕੇ ਯੂ ਟਰਨ ਲਿੱਤਾ ਇਹਨਾਂ ਨੇ, ਜਿਹਦੇ ਕਰਕੇ ਹੁਣ ਕਿਸਾਨਾਂ ਨੂੰ ਦੁਬਾਰਾ ਫਿਰ ਇੱਕ ਮੋਰਚਾ ਦੁਬਾਰਾ ਲਾਣਾ ਪੈ ਰਿਹਾ। ਜਿਹੜਾ ਆਪਣਾ ਬੀਜੇਪੀ ਸਰਕਾਰ, ਜੋ ਜ਼ਾਲਮ ਸਰਕਾਰ, ਹਿਟਲਰ ਤੋਂ ਵੀ ਮਾੜਾ ਸਾਬਤ ਹੋਇਆ ਮੋਦੀ, ਨਰਿੰਦਰ ਮੋਦੀ। ਇਹ ਜੋ ਕਿਸਾਨਾਂ ਦੇ ਵਿਰੋਧ, ਕਿਸਾਨਾਂ ਦੇ ਖਿਲਾਫ ਜੋ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ ਤੇ ਜਿਹੜਾ ਯੰਗ ਮੁੰਡਾ ਸਾਡਾ ਸ਼ਹੀਦ ਹੋਇਆ ਉੱਥੇ, ਉਹਦੇ ਰੋਸ ਦੇ ਵਿੱਚ ਉਹਨੂੰ ਸ਼ਰਧਾਂਜਲੀ ਦੇਣ ਦੇ ਵਿੱਚ ਅੱਜ ਅਸੀਂ ਕੈਂਡਲ ਮਾਰਚ ਕੱਢੀ ਸੀਗੀ। ਬੀਜੇਪੀ ਕਦੀ ਕਿਸੇ ਦਾ ਵੀ ਭਲਾਈ ਚਾਹੁੰਦੀ ਨਹੀਂ ਹੈਗੀ, because ਪਹਿਲਾਂ ਵੀ ਇਹ ਆਪਣੇ ਜਿਹੜੇ ਵਾਅਦੇ ਕਰਕੇ ਆਏ ਸੀ ਨਾ, ਇਹ ਉਹਨਾਂ ਦੇ ਪੂਰੀ ਨਿਥਰੀ ਹੈਗੀ ਹੈ। ਤੇ ਇਹਨਾਂ ਨੇ ਪਹਿਲੇ ਵੀ ਜਦੋਂ ਪਹਿਲੇ ਦਿੱਲੀ ਨੂੰ ਮੋਰਚਾ ਲੱਗਿਆ ਸੀਗਾ, ਉਸ ਵੇਲੇ ਵੀ ਮੋਦੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਉਹ ਤਿੰਨ ਬਿੱਲ ਆਪਣੇ ਵਾਪਸ ਲਵਾਂਗੇ, ਜਿਹਦੇ ਤੋਂ ਬਿਲਕੁਲ ਹੀ ਮੁੱਕਰ ਕੇ ਯੂ ਟਰਨ ਲਿੱਤਾ ਇਹਨਾਂ ਨੇ, ਜਿਹਦੇ ਕਰਕੇ ਹੁਣ ਕਿਸਾਨਾਂ ਨੂੰ ਦੁਬਾਰਾ ਫਿਰ ਇੱਕ ਮੋਰਚਾ ਦੁਬਾਰਾ ਲਾਣਾ ਪੈ ਰਿਹਾ।